ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਦੂਜਾ ਪਾਣੀ। 1899 ਆਪਣਾ ਬੀਜ ਬੀਜਿਆ ਹੋਇਆ ਮੱਕੀ ਦਾ ਇਹ, ਜਿੱਥੋਂ ਚ ਸੋਨਾ ਬੰਨ ਆਲੂ ਪੱਟਿਆ ਦੀ ਉਹ ਜਗ੍ਹਾ ਤੇ। ਪਰਲੇ ਪਲਾਟ ਨੂੰ ਪੈ ਰਿਹਾ ਪਾਣੀ ਤੇ ਪਾਣੀ ਲੱਗੇ ਤੋਂ ਬਾਅਦ ਫਿਰ ਕਰਵਾਵਾਂਗੇ ਕੱਖਾਂ ਵਾਲੀ ਸਪਰੇਅ ਤੇ ਚੰਗੀ ਤਰ੍ਹਾਂ ਸਿੱਲ ਚੜ ਜੂਗੀ ਬੈੱਡਾਂ ਨੂੰ ਪੂਰੀ। ਤੇ ਜਿੰਨਾ ਚਿਰ ਖੇਤ ਮੰਨ ਲਓ ਗਿੱਲਾ ਨਹੀਂ ਹੈਗਾ ਚੰਗੀ ਤਰ੍ਹਾਂ, ਓਨਾ ਚਿਰ ਕੱਖਾਂ ਵਾਲੀ ਸਪਰੇਅ ਵੀ ਕੰਮ ਨਹੀਂ ਕਰਦੀ। ਇਸੇ ਕਰਕੇ ਥੋੜ੍ਹਾ ਜਿਹਾ ਆਪਾਂ ਚਾੜ੍ਹ ਕੇ ਜੇ ਪਾਣੀ ਲਾ ਰਹੇ ਹਾਂ ਤੇ ਸਪਰੇਅ ਤੋਂ ਬਾਅਦ ਫਿਰ ਗਿੱਲੇ ਗਿੱਲੇ 'ਚ ਸੁੱਟ ਦਾਂਗੇ ਯੂਰੀਆ, ਵਧੀਆ ਕੰਮ ਕਰ ਜੂਗਾ। ਬਾਕੀ ਮੌਸਮ ਹੋਇਆ ਥੋੜ੍ਹਾ ਜਿਹਾ ਬੱਦਲਬਾਈ ਵਾਲਾ, ਕਦੇ ਧੁੱਪਾਂ ਨਿਕਲ ਆਉਂਦੀ ਆ, ਵਿੱਚ ਨੂੰ ਬੱਦਲਬਾਈ ਹੋ ਜਾਂਦੀ ਆ। ਬਾਕੀ ਕਣਕਾਂ ਵੀ ਆ ਚੱਲੀਆਂ, ਪੈ ਜੂਗੀ ਵਢਾਈ 10-12 ਦਿਨ ਤੱਕ, ਮਾਰਦੀਆਂ ਨੇ ਪੀਲਕਾ ਪੂਰਾ। ਤੇ ਉਹ ਸਾਹਮਣੇ ਆਪਣੇ ਵਾਲੀ ਕਣਕ ਮਾਰਨ ਲੱਗ ਗਈ ਪੀਲਕਾ, ਆ ਜੂਗੀ 10-12 ਤਰੀਕ ਤੱਕ। ਬਾਕੀ ਲੱਗਿਆ ਹੋਇਆ ਮੁਲਾਜ਼ਮ ਭਰਨ ਦੋ ਤੀਹ। ਇੱਧਰਲੇ ਪਲਾਟ ਭਰ ਚੱਲਿਆ ਅੱਧਾ, ਅੱਧਾ ਕੁ ਰਹਿ ਗਿਆ। ਬਾਕੀ ਇੱਧਰ ਆ ਜੂਗਾ ਕੱਲ੍ਹ ਨੂੰ ਪਾਣੀ, ਅੱਜ ਭਰ ਜੂਗਾ ਇੱਧਰਲੇ ਪਾਸੇ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਵੀਡੀਓ ਅੱਗੇ ਤੋਂ ਅੱਗੇ। ਬਾਕੀ ਤਕਰੀਬਨ ਆਪਣੇ ਏਰੀਏ 'ਚ ਪਟਾਈ ਦਾ ਕੰਮ ਮੁੱਕ ਗਿਆ, ਬਸ ਕਣਕ ਦੀ ਵਢਾਈ ਪੈ ਜਾਣੀ ਆ ਹੁਣ। ਤੇ ਬਾਕੀ ਮੱਕੀਆਂ ਨੂੰ ਪਾਣੀ ਪੂਣੀ ਚੱਲਦਾ ਹੈ, ਸਪਰੇਅ ਸਪਰੂ। ਬਾਕੀ ਸੁੰਡੀ ਕੰਨੀਓ ਮੱਕੀ ਆਪਣੀ ਹਲੇ ਸਾਫ਼ ਆ, ਕੋਈ ਬਿਮਾਰੀ ਨਹੀਂ ਹੈਗੀ, ਸੁੰਡੀ ਸਾਂਡੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹਜੇ, ਸਾਰੇ ਟਾਂਡੇ ਸਾਫ਼ ਪਏ ਨੇ। ਬਾਕੀ ਦੂਈ ਮੋਟਰ ਤੇ ਵੀ ਕੱਲ੍ਹ ਨੂੰ ਪਵਾਉਣੇ ਆ ਰੇਹ ਉੱਧਰ, ਯੂਰੀਆ ਪਵਾ ਕੇ ਫਿਰ ਲਾਉਣੇ ਆ ਪਾਣੀ। ਉੱਧਰ ਹੋ ਗਈ ਤੀ ਆਪਣੀ ਸਪਰੇਅ ਸਾਰੀ, ਉਹ ਸੁੰਡੀ ਵਾਲੀ ਵੀ ਕਰਾਤੀ ਤੀ ਆਪਾਂ ਪਹਿਲਾਂ, ਤੇ ਕੱਖਾਂ ਵਾਲੀ ਨੂੰ ਵੀ ਹੋ ਗਏ 3-4 ਕੁ ਦਿਨ ਹੋਈ ਨੂੰ। ਬਾਕੀ ਪਿੰਡ ਕੱਲ੍ਹ ਕਰਵਾਈ ਆ ਮੱਕੀ ਤੇ ਸਪਰੇਅ ਕੱਖਾਂ ਵਾਲੀ, ਉਹ ਵੀ ਵਿੱਚ ਵੀਡੀਓ ਐਡ ਕਰਦੇ ਆ। ਬਾਕੀ ਦੇਖੋ ਪੈ ਰਿਹਾ ਪਾਣੀ। ਆਹ ਥੋੜ੍ਹਾ ਜਿਹਾ ਰੇਤਾ ਖੇਤ ਕਰਕੇ ਉਰੇ ਬਹੁਤ ਜ਼ਿਆਦਾ ਕੱਖ ਹੁੰਦਾ, ਦੇਖੋ ਕਿੱਦਾਂ ਕੱਖ ਚਮਕਦਾ ਖਾਲ ਤੇ। ਇਸੇ ਕਰਕੇ ਪਾਣੀ ਥੋੜ੍ਹਾ ਜਿਹਾ ਚਾੜ੍ਹ ਕੇ ਫਿਰ ਕਰਵਾਵਾਂਗੇ ਸਪਰੇਅ, ਚੰਗੀ ਤਰ੍ਹਾਂ ਦਵਾਈ ਕੰਮ ਕਰ ਜੂਗੀ।
ਬਾਕੀ ਕਣਕ ਵੀ ਮਾਰਨ ਲੱਗ ਗਈ ਪੀਲਕਾ, ਆ ਜੂਗੀ, ਮੰਨ ਕੇ ਚੱਲੋ 10-12 ਦਿਨ ਤੱਕ ਤਾਂ ਆ ਜਾਊਗੀ। ਇਹ ਆਪਣੇ 826 ਬੀਜ ਆ, ਭੂਰਾ ਕਿਤੇ ਡਿੱਗੀ ਨਹੀਂ ਹੈਗੀ, ਪੂਰੀ ਇੱਕ ਨੰਬਰ ਖੜੀ ਆ, ਪੂਰੀ ਵਧੀਆ। ਤੇ ਇਹ 'ਚ ਆਪਾਂ ਯੂਰੀਆ ਇੱਕੇ ਪਾਇਆ ਸੀ ਕਿੱਲੇ ਦਾ, ਹੋਰ ਜ਼ਿਆਦਾ ਨਹੀਂ ਪਾਇਆ ਸਮਾਨ, ਤੇ ਇੱਕੇ ਸਪਰੇਅ ਕਰੀ ਤੀ 05234 ਦੀ। ਪੂਰੀ ਵਧੀਆ ਖੜੀ ਆ, ਦੇਖੋ ਪੱਲੀ। ਆਪਾਂ ਘਰ ਰੱਖਣੀ ਹੈ ਸਾਰੀ ਉਹ ਕਣਕ, ਬਾਕੀ ਤਾਂ ਆਪਣੇ ਸਾਰੇ ਆਲੂ ਇਹਦੀ। ਬਾਕੀ ਮੀਂਹ ਨਾਲ ਥੋੜੀ ਸਲਾਬ ਜੀ ਮਿਲ ਗਈ ਹੇਠਾਂ ਜ਼ਮੀਨ ਨੂੰ, ਸਿੱਲ ਜੀ ਹੈਗੀ ਆ। ਸਾਰਾ ਹੀ ਪਲਾਟ ਵਧੀਆ ਖੜਾ ਪੂਰਾ। ਤੇ ਪਿੰਡ ਵਾਲੀ ਮੋਟਰ ਤੇ ਚੱਲਦੀ ਆ ਕੱਖਾਂ ਦੀ ਸਪਰੇਅ ਮੱਕੀ ਨੂੰ, ਲੱਗੇ ਹੋਏ ਨੇ ਬੰਦੇ ਕਰਨ। ਚੱਲਦੇ ਆ ਹੁਣ ਦੂਈ ਮੋਟਰ ਤੇ, ਦੇਖਦੇ ਆ ਵੀ ਕਿੰਨਾ ਕੁ ਨਿਬੇੜਿਆ ਕੰਮ ਉਹਨਾਂ ਨੇ। ਚੱਲਦੀ ਆ ਜੀ ਪਿੰਡ ਵਾਲੀ ਮੋਟਰ ਤੇ ਸਪਰੇਅ ਕੱਖਾਂ ਦੀ। ਰੋਟੀ ਲੈ ਕੇ ਆਏ ਆ ਬੰਦਿਆਂ ਦੀ, ਲੱਗਦੇ ਨੇ ਖਾਣ। ਤੇ ਚਾਰ ਜਾਣੇ ਕਰ ਰਹੇ ਨੇ ਸਪਰੇਅ। ਇੱਧਰ ਨਿਕਲ ਗਿਆ।
हाँ, इधर भी निकलता।
ਉਧਰੋਂ ਦੂਆ ਖੇਤ ਇੱਧਰ ਨੂੰ ਮੋੜ ਲਿਆ ਹੈ। ਬਾਕੀ ਖਾਲ ਭਰਤਾ ਤੀ ਆਪਾਂ, ਲਾਈਟ ਹੈ ਨਹੀਂ ਤੀ, ਜਨਰੇਟਰ ਲਿਆਏ ਤੀ ਪਿੰਡੋਂ। ਇੱਧਰਲਾ ਪਲਾਟ ਕੱਢਤਾ ਇਹਨਾਂ ਨੇ ਸਾਰਾ ਹੀ, ਤੇ ਹੁਣ ਇੱਧਰਲੇ ਪਲਾਟ ਨੂੰ ਲੱਗੇ ਨੇ, ਉਹ ਪਰਲੇ ਸਿਰੇ ਤੋਂ ਮੋੜ ਕੇ ਲੈ ਕੇ ਆਉਂਦੇ ਨੇ। ਬਾਕੀ ਇੱਧਰ ਸਾਰਾ ਹੀ ਰਹਿੰਦਾ ਹਲੇ ਪਲਾਟ। ਤੇ ਸਰੋਂ ਵਢਾਉਂਦੇ ਆ 2 ਦਿਨ ਤੱਕ, ਸਰੋਂ ਵੀ ਹੋ ਗਈ ਬਸ ਵੱਢਣ ਵਾਲੀ, ਇੱਕੋ ਲਖਤ ਰੰਗ ਜਿਹਾ ਮੋੜਨ ਲੱਗ ਗਈ, ਪੀਲਕੇ ਜਿਹੇ ਤੇ ਹੋ ਚੱਲੀ। ਤੇ ਫਿਰ ਸਰੋਂ ਕੱਢ ਦਾਂਗੇ ਸੁੱਕੇ ਤੋਂ ਬਾਅਦ। ਬਾਕੀ ਉਹ ਖੜਾ ਟਰੈਕਟਰ ਆਪਣਾ 843, ਜਨਰੇਟਰ ਤੇ ਲਾਇਆ ਹੋਇਆ ਸੀ। ਉਹ ਪਈ ਆ ਉੱਥੇ ਝੋਲੇ 'ਚ ਰੋਟੀ, ਉਹ ਉਹਦੇ ਪਈ। ਕੱਢਤਾ ਤੀ ਜੀ ਆਪਾਂ ਪਾਣੀ, ਹੁਣ ਖੜਾ ਕੇ ਆਉਂਦੇ ਆ ਟਰੈਕਟਰ ਔਰ ਜਨਰੇਟਰ ਘਰੇ। ਬਾਕੀ ਕਰ ਰਹੇ ਨੇ ਬੰਦੇ ਕੱਖਾਂ ਦੀ ਸਪਰੇਅ। ਰਹਿ ਗਏ 2 ਕਿੱਲਿਆਂ ਦਾ ਗੇੜ। ਉਹ ਲੱਗੇ ਹੋਏ ਨੇ ਸਾਹਮਣੇ ਕਰਨ।
ਖੜਾਇਆ ਜੀ ਆਪਾਂ ਪਿੰਡ ਟਰੈਕਟਰ। ਬਸ ਉਹ ਸਾਹਮਣੇ ਲੱਗੇ ਹੋਏ ਨੇ ਬੰਦੇ ਕਰਨ ਸਪਰੇਅ। ਲਾਸਟ ਪੰਪੇ ਨੇ, ਮੁੱਕ ਗਿਆ ਸਪਰੇਅ ਦਾ ਕੰਮ ਮੋਟਰ ਤੇ। ਬਾਕੀ ਗੰਨੇ ਦਾ ਕੰਮ ਵੀ ਹਲੇ ਅੜਿਆ ਤੇ ਗੰਨੇ ਦਾ ਕੰਮ ਵੀ ਅੜਿਆ ਹੋਇਆ। ਤੇ ਮੈਨੂੰ ਲੱਗਦਾ ਇਹ ਵੱਢਿਆ ਜਾਣਾ ਨਹੀਂ, ਦੇਖਾਂਗੇ ਘਲਾੜੀ ਘਲੂੜੀ ਤੇ ਪੀੜ ਲਾਂਗੇ ਫਿਰ ਜਿਵੇਂ ਵੀ ਹੋਊਗਾ। ਬਾਕੀ ਮੀਂਹ ਨਾਲ ਮੱਕੀਆਂ ਹੋ ਗਈਆਂ ਪੂਰੀਆਂ ਵਧੀਆ। ਦੇਖੋ ਖੜੀ ਆ ਸਾਰੀ ਇਕਸਾਰ ਵਧੀਆ। ਤੇ ਉਹ ਆ ਗਏ ਬੰਦੇ ਕਰਕੇ ਸਪਰੇਅ। ਕਿਤੇ ਕਿਤੇ ਮੱਕੀ ਦਬੀ ਹੋਈ ਆ, ਜਿਵੇਂ ਕਿਤੇ ਜ਼ਿਆਦਾ ਪਾਣੀ ਆ ਗਿਆ ਉੱਥੇ ਦਬੀ ਹੋਈ ਆ ਦੱਗੀਆਂ 'ਚ।